ਜਦੋਂ ਵੇਖੋ ਗਾਲਾਂ ਤੇ ਮੈਨੂੰ ਹੀ ਕੱਢਦੇ ਰਹਿੰਦੇ ਆ, ਪਰ ਕੰਮ ਵੀ ਤੇ ਮੈਂ ਹੀ ਕਰਦੀ ਆ ਨਾ। ਵੇਖ ਹਾਂ ਕਿੱਦਾਂ ਚਾਦਰਾਂ ਝਾੜਨ ਤੇ ਰਹਿਨੀ ਆ, ਪਤਾ ਨੀ ਇੰਨਾ ਖਲਾਰਾ ਕਿੱਥੋਂ ਸੁੱਟ ਦਿੰਦੇ ਆ। ਚੱਲ ਚੁੱਕ ਕੇ ਦੋਹਰੇ ਵਿਛਾ ਦਿੰਨੀ ਆ। ਹਾਏ ਆ ਕੀ ਪੈਸੇ? ਮੈਨੂੰ ਲੱਗਦਾ ਵਾ ਇੱਥੇ ਮਾਤਾ ਨੇ ਰੱਖੇ ਹੋਣੇ ਆ। ਹੋਰ ਮਨਜੋਤ ਦੇ ਪਾਪਾ ਦੇ ਇੱਥੇ ਪੈਸੇ ਰੱਖਦੇ ਹੀ ਨਹੀਂਗੇ, ਇੱਥੇ ਪੱਕਾ ਮਾਤਾ ਨੇ ਰੱਖੇ ਹੋਣੇ ਆ। ਦਾ ਨਾ ਲਾ ਲਾ ਵਿੱਚੋਂ ਪੈਸੇ ਵੇਖ ਕੇ ਤੇ ਮੇਰੇ ਮਨ 'ਚ ਲਾਲਚ ਹੀ ਆ ਗਿਆ ਵਾ। ਨਹੀਂ ਇਹਨੇ ਭਲਾ ਇੱਥੇ ਕਾਹਤੋਂ ਰੱਖੇ? ਸੌ ਇਹਦੇ ਕੋਲ ਟਰੰਕ ਵਾ, ਅਲਮਾਰੀ ਆ ਵੀ ਤੂੰ ਉਹਦੇ ਵਿੱਚ ਰੱਖ, ਸਿਰਹਾਣੇ ਥੱਲੇ ਪੈਸੇ ਕੌਣ ਰੱਖਦਾ ਹੁੰਦਾ ਵਾ? ਇਹ ਗਈ ਵੀ ਸੀ ਕੱਲ ਪੈਨਸ਼ਨ ਕਢਾਉਣ। ਹਾਏ ਹੁਣ ਕੀ ਕਰਾਂ, ਫੇਰ ਇੱਥੇ ਰੱਖਦਾ ਕਿ ਲੁਕਾ ਲਾਂ? ਇੰਜ ਕਰਦੇ ਆ, ਲੈ ਰੱਖ ਹੀ ਲੈਣੀ ਆ। ਵੈਸੇ ਵੀ ਇੱਕ ਅੱਧਾ ਨੋਟ ਕੱਢਿਆ ਤੇ ਤਾਂ ਵੀ ਮੇਰਾ ਹੀ ਨਾਂ ਲੱਗਣਾ ਵਾ, ਤੇ ਸਾਰੇ ਲੁਕਾ ਲੂੰ ਤਾਂ ਵੀ ਮੇਰਾ ਹੀ ਨਾਂ ਲੱਗਣਾ ਵਾ। ਤੇ ਕੋਈ ਨਹੀਂ, ਮੈਂ ਵੀ ਗਾੜੀ ਜੋਤੀ, ਮੈਂ ਵੀ ਕਿਹੜਾ ਪੈਰਾਂ ਦੇ ਪਾਣੀ ਪੈਣ ਦੇਣਾ ਵਾ। ਇੰਜ ਕਰਦੀ ਰੱਖ ਹੀ ਲੈਣੀ ਆ। ਚੱਲ ਜੋਤੀ, ਅੱਜ ਤੈਨੂੰ ਤੇਰੇ ਝਾੜੂ ਫੇਰਨ ਦਾ ਮੁੱਲ ਮਿਲ ਗਿਆ, ਤੂੰ ਤੇ ਆ ਪੈਸੇ ਸਾਂਭ ਹਾਂ, ਕਿਤੇ ਦਾ ਲੱਗੂਗਾ ਸ਼ਹਿਰ ਜਾਣ ਦਾ ਤੇ ਸੂਟ ਸਾਟ ਤੇ ਚੁੰਨੀ ਚਾਨੀ ਕੋ ਲੈ ਕੇ ਆਈ। ਚਾਦਰ ਬਾਅਦ ਚ ਝਾੜਦੀ, ਪਹਿਲਾਂ ਇਹਨਾਂ ਨੂੰ ਟਿਕਾਣੇ ਲਾ ਕੇ ਆਵਾਂ। ਇੰਜ ਕਰਦੀ ਆ, ਇੱਥੇ ਅਲਮਾਰੀ 'ਚ ਰੱਖ ਦਿੰਨੀ ਆ। ਸਾਰੇ ਜਣੇ ਬਾਹਰ ਨੂੰ ਗਏ ਆ, ਇੱਥੇ ਜੇ ਲੁਕਾ ਦਿੰਨੀ ਆ, ਬਾਅਦ ਚ ਕਿਤੇ ਟਿਕਾਣੇ ਲਾਉਂਗੀ। ਹੁਣ ਜੇ ਮੈਂ ਅਲਮਾਰੀਆਂ ਦੇ ਜਿੰਦੇ ਜਿੰਦੇ ਖੋਲੇ ਨਾ ਜ਼ਿਆਦਾ, ਇਹਨੇ ਬੁੱਢੜੀ ਨੇ ਉੱਤੇ ਆ ਜਾਣਾ, ਇਹਨੂੰ ਤੇ ਸ਼ੱਕ ਹੋ ਜਾਣਾ। ਪਹਿਲਾਂ ਹੁਣ ਮੈਂ ਸਫਾਈਆਂ ਕਰ ਲਾਂ। ਹਾਏ ਰੱਬਾ, ਅੱਜ ਤੇ ਮੈਂ ਖੁਸ਼ ਹੀ ਬੜੀ ਆ। ਆਹ ਜਿਹੜੀ ਬੁੱਢੜੀ ਇੰਨੀ ਮੇਰੇ ਨਾਲ ਜ਼ਬਾਨ ਲੜਾਉਂਦੀ ਸੀ ਨਾ, ਇਹਨੂੰ ਵੀ ਹੁਣੀ ਅਕਲ ਆਉਣੀ ਆ, ਇਹਨੂੰ ਵੀ ਹੁਣੀ ਪਤਾ ਲੱਗੂ ਜੋਤੀ ਕੀ ਚੀਜ਼ ਆ।
ਕਿੱਦਾਂ ਝਾੜੂ ਲਾਈ ਜਾਂਦੀ ਆ, ਝਾੜੂ ਲਾਉਂਦੀ ਰਹਿੰਦੀ ਸਾਰਾ ਦਿਨ, ਝਾੜੂ ਲਾਉਂਦੀ ਰਹਿੰਦੀ। ਝਾੜੂ ਦਾ ਹੀ ਕੰਮ ਇਹਨੂੰ, ਹੋਰ ਕੋਈ ਕੰਮ ਨਹੀਂ ਗਾ। ਹੋਰ ਨਾ ਕੋਈ ਕੰਮ। ਮੈਂ ਆਪਣੇ ਪੈਸੇ ਸਾਂਭ ਲਵਾਂ, ਵੇਖਾਂ ਭਲਾ।
ਚੱਲ ਜਾ ਚੱਲ ਜਾ, ਮੈਨੂੰ ਪਤਾ ਗਈ ਤੇ ਤੂੰ ਪੈਸੇ ਸਾਂਭਣੇ ਆ, ਗਾੜੀ ਕੋ ਹੋਊਗਾ ਲੱਭੂਗਾ ਤੈਨੂੰ ਤੇ ਫੇਰ ਹੀ ਆ। ਚੱਲ ਜੋਤੀ, ਤਿਆਰ ਹੋ ਜਾ ਰੌਲਾ ਪਾਉਣ ਲਈ।
ਹੁਣੇ ਰੱਖ ਕੇ ਗਏ ਆ, ਵੇਖਦੀ ਆ ਭਲਾ ਪੈਸੇ ਮੈਂ ਸਾਂਭ ਲਵਾਂ। ਹਾਏ ਹਾਏ, ਕਿੱਥੇ ਚਲ ਗਏ ਪੈਸੇ ਮੇਰੇ? ਹੈਂ, ਕੌਣ ਲੈ ਗਿਆ ਪੈਸੇ? ਹੈਂ, ਇਹਨੇ ਬਲਾ ਨੇ ਚੁੱਕ ਲਏ ਹੋਣੇ ਆ, ਹੋਰ ਕੀ, ਕਿੰਨੇ ਚੁੱਕਣੇ ਸੀ? ਹੈਂ, ਇੱਥੇ ਕੋਈ ਆਇਆ ਵਾ?
ਪੈਸੇ ਦੇ ਦੇ ਬੰਦੀ ਬਣ ਕੇ, ਇਸ ਤਰ੍ਹਾਂ ਵੀ ਨਹੀਂ ਤੇ ਇੱਥੇ ਕੁਛ ਨਾ ਕੁਛ ਹੋ ਜਾਣਾ। ਤੂੰ ਹੀ ਉੱਥੇ ਸਫਾਈਆਂ ਕਰਨ ਡਈ, ਹੋਰ ਕੋਈ ਗਿਆ ਉੱਥੇ? ਹੈਂ?
ਕਿਹੜੇ ਪੈਸਿਆਂ ਦੀ ਗੱਲ ਕਰਨ ਡਈ ਤੂੰ ਮਾਤਾ?
ਤੇ ਮੈਂ ਇਹ ਤਾਂ ਵੀ ਪੈਨਸ਼ਨ ਲੈ ਕੇ ਆਈ ਆ ਤੇ ਮੈਂ ਸਰਾਣੇ ਥੱਲੇ ਰੱਖੇ ਆ, ਤੇ ਸਫਾਈਆਂ ਤੂੰ ਕਰਨ ਡਈ, ਕੌਣ ਆ ਗਿਆ ਇੱਥੇ?
ਪੈਨਸ਼ਨ ਲੈ ਕੇ ਆਈ ਆ ਤੇ ਮੈਨੂੰ ਹੁਣ ਕੀ ਪਤਾ ਪੈਨਸ਼ਨ ਤੂੰ ਲੈ ਕੇ ਆਈ ਕਿ ਮੈਂ ਲੈ ਕੇ ਆਈ ਆ?
ਨਹੀਂ, ਮੈਂ ਲੈ ਕੇ ਆਈ ਤਾਂ ਮੈਂ ਸਰਾਣੇ ਥੱਲੇ ਰੱਖੇ ਤੇ ਉੱਥੇ ਹੈ ਨਹੀਂ ਗੇ, ਉਹ ਪ੍ਰੇਸ ਤੇ ਲੈ ਗਏ।
ਤੇ ਸਰ੍ਹਾਣੇ ਥੱਲੇ ਰੇ ਰੱਖੇ ਤੇ ਉੱਥੇ ਹੀ ਵੇਖ।
ਤੇ ਵੇਖਿਆ ਮੈਂ ਤੇ ਸਾਰੇ ਵੇਖਿਆ ਵਾ।
ਉਹ ਮਾਤਾ ਤੇਰੇ ਚੇਤਾ ਭੁੱਲ ਗਿਆ ਹੋਣਾ ਵਾ, ਕਿਤੇ ਹੋਰ ਜਾ ਕੇ ਵੇਖ।
ਹੋਰ ਕੀ ਕਿ- ਕਿੱਥੇ ਵੇਖਾਂ ਮੈਂ?
ਉਹ ਤੂੰ ਸਾਂਭ ਲਏ ਹੋਣੇ ਆ ਆਪਣੇ ਕਿਤੇ ਕੋਈ ਸੰਦੂਕ ਸੰਦਾਕ ਫੋਲ ਜਾ ਕੇ।
ਉਧਰ ਤਾਂ ਮੈਂ ਗਈ ਨਹੀਂ। ਤੂੰ ਪੈਰਾਂ ਤੇ ਪਾਣੀ ਹੀ ਪੈਣ ਦਿਆ ਕਰ।
ਤੇ ਤੂੰ ਸਿੱਧਾ ਮੈਨੂੰ ਕਿੱਦਾਂ ਚੋਰ ਕਹਿਤਾ? ਤੂੰ ਮੈਨੂੰ ਵੇਖਿਆ ਚੋਰੀ ਕਰਦੇ ਨੂੰ?
ਹਾਂ, ਮੈਂ ਜਦੋਂ ਤੂੰ ਬੌਕਰ ਫੇਰਨ ਡਈ ਉੱਥੇ ਝਾੜੂ ਲਾਉਣ ਡਈ ਆ ਤੇ ਕੌਣ ਆਇਆ ਤੀਸਰਾ?
ਉਹ ਕਮਰੇ 'ਚ ਅਜੇ ਮੈਂ ਗਈ ਨੀ ਮਾਤਾ।
ਨਾ ਗਈ ਕਿਉਂ ਨਹੀਂ? ਉਧਰ ਹੀ ਫੇਰਦੀ ਰਹੀ ਤੂੰ।
ਮੈਂ ਤੇ ਅਜੇ ਆਹ ਕਮਰੇ 'ਚੋਂ ਕੱਢ ਕੇ ਤੇ ਇੱਥੇ ਆਈ ਆ, ਮੁੜ ਕੇ ਅਜੇ ਮੈਂ ਉੱਥੇ ਫੇਰਦੀ ਆ, ਤੂੰ ਏਦਾਂ ਕਿੱਦਾਂ ਕਹਿਤਾ?
ਨਹੀਂ ਤੇ ਕੌਣ ਆਇਆ ਮੈਨੂੰ ਇਹ ਦੱਸ ਵੀ ਕੌਣ ਆਇਆ ਸਾਡੇ ਘਰ?
ਜੇ ਨਹੀਂ ਕੋਈ ਆਇਆ ਤੇ ਇਹਦਾ ਮਤਲਬ ਮੈਂ ਥੋੜੀ ਗੱਲ ਕੀ ਪਤਾ ਤੂੰ ਰਾਹ 'ਚ ਨੀ ਸੁੱਟ ਆਈ ਕਿਤੇ।
ਆਹੋ, ਰਾਹ ਸੁੱਟੇ ਹੀ, ਨਿਆਣੀ ਜੂ ਆ ਮੈਂ, ਮੈਨੂੰ ਅਕਲ ਹੀ ਨਹੀਂ ਗੀ।
ਉਂਝ ਹੀ ਤੇਰਾ ਲੜਾਈ ਕਰਨ ਨੂੰ ਆਵਾਜ਼ਾਂ ਜੀ ਕਰਦਾ ਰਹਿੰਦਾ ਤੇ ਲੜਾਈ ਨੂੰ ਆਵਾਜ਼ਾਂ ਮਾਰਦੀ ਰਹਿਨੀ ਆ।
ਆਹੋ ਆਹੋ, ਮੈਂ ਲੜਾਈ ਨੂੰ ਆਵਾਜ਼ਾਂ ਮਾਰਦੀ ਆ।
ਤੂੰ ਮੈਨੂੰ ਦੱਸ ਵੀ ਰੱਖੇ ਕਿੱਥੇ, ਮੈਨੂੰ ਦੱਸ ਕੇ ਰੱਖੇ? ਜਿਹਨੂੰ ਤੇਰੇ ਕੋਲ ਜਿੰਦਰੇ ਹੈਗੇ ਸਭ ਕੁਝ ਹੈਗੇ, ਉਹਨਾਂ ਦੇ ਅੰਦਰ ਰੱਖਿਆ ਕਰ।
ਸਰ
ਹਾਂ
ਨਹੀਂ, ਇਹ ਸਰਾਣੇ ਥੱਲੇ ਰੱਖ ਦਿੱਤੇ ਤੇ ਇਸ ਗੱਲ ਦੇ ਵਿੱਚ ਕੀ ਹੋਇਆ ਹੈ? ਤੇ ਇਹ ਇਸ ਗੱਲ ਦੇ ਵਿੱਚ ਇਸ ਤਰ੍ਹਾਂ ਵੀ ਇਸ ਤਰ੍ਹਾਂ ਵੀ ਚੋਰੀ ਕਰ ਲੈਣੀ ਆ?
ਚੱਲ ਬਾਬਾ ਮੈਂ ਹਾਂ ਹੀ ਕੱਢੇ ਸਹੀ, ਬਸ ਆਪਣਾ ਦਿਲ ਸੁ- ਰਾਜੀ ਕਰ ਲਾ ਤੂੰ ਆਪਣਾ।
ਆਹੋ, ਤੂੰ ਹੀ ਕੱਢੇ ਆ। ਆਹੋ, ਤੂੰ ਹੀ ਕੱਢੇ ਆ, ਤੂੰ ਹੀ ਸਫਾਈਆਂ ਕਰਨ ਡਈ, ਕੋਈ ਨਹੀਂ ਆਇਆ।
ਅੱਗੇ ਤੁਹਾਨੂੰ ਤੇ ਅਹ, ਮਾਸਾ ਕੁ ਜਿੰਨੀ ਗੱਲ ਹੋ ਜਾ ਤੁਸੀਂ ਤੇ ਝੱਟ ਜੋਤੀ ਤੇ ਸਿਰ ਮੜਦੀ ਹੁੰਦੀ ਆ।
ਤੇ ਕਿਹਦੇ ਮੜਾਂ? ਕੋਈ ਆਇਆ ਕੋਈ ਸਾਡੇ ਘਰ?
ਚੱਲ ਨਹੀਂ ਆਇਆ ਤੇ ਮੈਂ ਹੋਈ ਚੋਰੀ ਕਰ ਲਿਆ, ਮੈਂ ਮਾਰ ਲਿਆ ਨਾ, ਬਸ ਹੋ ਜਾ ਹੁਣ ਠੰਡੀ।
ਆਹੋ, ਮੈਂ ਕੀ ਠੰਡੀ ਹੋ ਜਾਣਾ, ਮੈਂ ਕੀ ਠੰਡੀ ਹੋ ਜਾਣਾ?
ਵੇਖ ਲਾਂਗੇ ਬੜਾ ਕੀ ਕਰ ਲੈਨੀ ਆ। ਜਦੋਂ ਵੇਖੋ ਮੇਰੇ ਦੁਆਲੇ ਹੁੰਦੀ ਰਹੋ, ਤੈਨੂੰ ਤਾਂ ਬਹਾਨਾ ਚਾਹੀਦਾ ਕੋਈ ਨਾ ਕੋਈ ਮੈਨੂੰ ਚੰਬੜਨ ਦਾ।
ਆਹੋ, ਕਿ ਬਹਾਨਾ ਚਾਹੀਦਾ ਵਾ, ਮੈਂ ਸ਼ਦੈਣ ਜੂ ਆ ਹੈਂ?
ਸ਼ਦੈਣ ਤੇ ਤੁਸੀਂ ਸਾਰੇ ਟੱਬਰ ਨੇ ਰਲ ਮਿਲ ਮੈਨੂੰ ਬਣਾਇਆ ਵਾ।
ਲਿਆ ਲਿਆ ਕੇ ਤੇ ਰੱਖੇ ਆ ਤੇ ਉਸੇ ਵੇਲੇ ਇਸ ਤਰ੍ਹਾਂ ਵੀ ਝਾੜੂ ਫੇਰਦੀ ਫੇਰਦੀ ਲੈ ਆਈ ਆ।
ਮੈਂ ਤਾਂ ਮਾਤਾ ਜੇ ਉਹ ਕਮਰੇ 'ਚ ਪੈਰ ਨਹੀਂ ਪਾ ਕੇ ਵੇਖਿਆ, ਕਿਉਂ ਤੂੰ ਮੇਰੇ ਨਾਲ ਸਵੇਰੇ ਸਵੇਰੇ ਆਡਾ ਆਡਾ ਹੀ ਲਾਉਣ?
ਨਹੀਂ ਤੇ ਮੈਨੂੰ ਇਹ ਦੱਸ ਵੀ ਕੌਣ ਆਇਆ ਸਾਡੇ ਘਰ?
ਨਾ ਸਾਡੇ ਘਰ ਤੇ ਕੋਈ ਆਉਂਦਾ ਹੀ ਨਹੀਂ ਆ, ਮੈਨੂੰ ਕੀ ਪਤਾ ਤੂੰ ਬਾਹਰੋਂ ਆਈ ਕਿ ਅੰਦਰੋਂ ਆਈ ਕਿ ਕਿੱਥੋਂ ਆਈ ਆ।
ਨਾ ਤੈਨੂੰ ਪਤਾ ਹੀ ਨਹੀਂਗਾ ਕਿ ਤੈਨੂੰ ਤਾਂ ਪਤਾ ਹੀ ਨਹੀਂ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਤੂੰ।
ਉਹ ਚੱਲ ਜਾ, ਆਵੇ ਮੈਨੂੰ ਕੰਮ ਕਰ ਲੈਣ ਦੇ ਹੋਰ ਵੀ ਕੋਈ।
ਕੀ ਕੰਮ ਕਰ ਲੈਣੇ ਤੇ ਮੈਂ ਹੁਣ ਅਹ, ਕਿਤੇ ਵਰਤਣੇ ਆ ਜਾਂ ਕਿਸੇ ਨੂੰ ਦੇਣੇ ਆ, ਤੇ ਮੈਂ ਹੁਣ ਕਿੱਥੋਂ ਦੇਣੇ ਆ?
ਪਹਿਲਾਂ ਪੈਸੇ ਤੂੰ ਆਪ ਗਵਾ ਲਏ ਤੇ ਹੁਣ ਮੇਰੇ ਦੁਆਲੇ ਹੁੰਦੀ ਜਾਨੀ ਆ। ਪਹਿਲਾਂ ਆਪਣੀ ਚੀਜ਼ ਸਾਂਭ ਕੇ ਰੱਖਿਆ ਕਰੋ।
ਆਹੋ, ਮੈਂ ਮੈਂ ਤੇਰੇ ਦੁਆਲੇ ਹੁੰਦੀ ਆ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਜਾ ਜਾ
ਲੋੜਾ ਪੈ ਜੇ ਕਿੱਥੇ ਇਸ ਤਰ੍ਹਾਂ ਵੀ ਰੱਖ ਲਿਆ ਕਰਾਂ ਮੈਂ ਚੀਜ਼ਾਂ।
ਪਾਈ ਜਾ ਪਾਈ ਜਾ ਜਿੰਨਾ ਮਰਜ਼ੀ ਰੌਲਾ, ਮੈਂ ਤਾਂ ਨਹੀਂ ਪੈਰਾਂ ਤੇ ਪਾਣੀ ਪੈਣ ਦਿੰਦੀ। ਚੱਲ ਇਹਨੂੰ ਤੇ ਮੈਂ ਗਲੋਂ ਲਾਇਆ, ਆਪੇ ਦੋ ਚਾਰ ਦਿਨ ਇਹਨੇ ਭੁੜਕ ਭੜਕ ਕੇ ਹਟ ਜਾਣਾ ਵਾ।
ਮਾਤਾ ਕੀ ਆ, ਮੱਥੇ ਤੇ ਹੱਥ ਰੱਖ ਕੇ ਬੈਠੀ ਆ?
ਕੀ ਹੋਣਾ ਵਾ, ਪੈਸੇ ਲੈ ਕੇ ਆਈ ਹਾਂ ਤੇ ਪੈਸੇ ਰੱਖੇ ਤੇ ਉਹ ਚੋਰੀ ਕਰ ਲਏ ਉਹਨੇ, ਤੇ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਲੈ ਆ ਗਈ ਆ ਮਾਤਾ, ਹੁਣ ਲਾਓ ਲੁੱਤੀਆਂ ਇਹਨਾਂ ਨੂੰ, ਸੁਣਦੀ ਭਲਾ ਕੀ ਆਂਦੀ।
ਕਿੰਨੇ?
ਜੋਤੀ ਨੇ। ਤੇ ਮੈਂ ਹੁਣ ਕਿ- ਕਿੱਥੇ ਰੱਖਿਆ ਕਰਾਂ, ਦੱਸ ਦੇ।
ਉਹਨੇ ਕੀ ਕਰਨ ਚੋਰੀ ਕਰਨੇ ਸੀ?
ਕੀ ਪਤਾ ਹੁਣ, ਨਹੀਂ ਤੇ ਕੋਈ ਆਇਆ ਕਿਸੇ ਘਰ ਸਾਡੇ।
ਉਹ ਤੂੰ ਮਾਤਾ ਕਿਤੇ ਆਪ ਹੀ ਇੱਧਰ ਉੱਧਰ ਰੱਖ ਕੇ ਕਿਤੇ ਹੋ ਗਈ ਹੋਣੀ ਆ।
ਆਹੋ ਕਿ ਇੱਧਰ ਉੱਧਰ ਰੱਖ ਲਏ ਮੈਂ, ਤੂੰ ਵੀ ਆਨਾ ਭਈ ਉੱਧਰ ਉੱਧਰ ਰੱਖ ਲਏ ਆ, ਐਵੇਂ ਰੱਖ ਲਏ।
ਕਿੰਨੇ ਸੀ ਪੈਸੇ? ਕਿੰਨੇ ਸੀ?
ਪੰਦਰਾਂ ਸੌ ਰੁਪਈਆ ਸੀਗਾ, ਲੈ ਕੇ ਆਈ ਪਿਲਸਣ।
ਉਹ ਚੱਲ ਕੋਈ ਨੀ, ਤੂੰ ਮਾਤਾ ਕੀ ਰੌਲਾ ਪਿਆ, ਪੰਦਰਾਂ ਸੌ ਤੂੰ ਮੇਰੇ ਕੋਲ ਲੈ ਲਾ।
ਐਵੇਂ ਤੇਰੇ ਕੋਲ ਲੈ ਲਾ? ਉਹ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਓਏ ਓਦਾਂ ਤੂੰ ਹੀ ਮਾਤਾ ਕਿਤੇ ਇੱਧਰ ਉੱਧਰ ਰੱਖ ਕੇ ਤੇ ਤੇਰਾ ਦਿਮਾਗ ਤੇ ਆਪਣਾ ਵੀ ਨੀ ਤੇਰਾ ਕਿਤੇ ਕੰਮ ਕਰਦਾ, ਇੱਧਰ ਉੱਧਰ ਰੱਖ ਕੇ ਕਿਤੇ ਤੂੰ ਭੁੱਲ ਗਈ ਹੋਣੀ ਆ।
ਆਹੋ ਕਿ ਦਿਮਾਗ ਨਹੀਂ ਮੇਰਾ ਕੰਮ। ਆਹੋ ਕਿ ਭੁੱਲ ਗਈ ਐ ਇਸ ਤਰ੍ਹਾਂ ਵੀ ਪੱਠੇ ਪਾਉਂਦੀ ਆਈ ਆ ਮੈਂ ਸਰਾਣੇ ਥੱਲੇ ਰੱਖ ਕੇ, ਤੇ ਮੈਂ ਮੈਂ ਪੱਠੇ ਪਾਵਾਂ, ਮਈਆਂ ਡੰਗਣ ਡਈਆਂ ਵਾਂ, ਤੇ ਉਹ ਪੱਠੇ ਪਾ ਕੇ ਆਈ ਆ ਤੇ ਮੈਂ ਵੇਖਿਆ ਤੇ ਉਹ ਝਾੜੂ ਲਾਉਣ ਡਈ ਉੱਥੇ। ਹੋਰ ਕੋਈ ਆਇਆ ਸਾਡੇ ਤੀਸਰਾ ਕੋਈ ਬੰਦਾ?
ਉਹ ਚੱਲ ਕੀ ਪੰਦਰਾਂ ਸੌ ਰੁਪਈਆ ਮੈਂ ਤੈਨੂੰ ਦੇ ਦਿੰਦਾ, ਐਵੇਂ ਰੌਲੀ ਨਾ ਪਾਇਆ ਕਰ।
ਮੈਂ ਪੰਦਰਾਂ ਸੌ ਕੀ ਕਹਿਣਾ, ਤੁਹਾਡਾ ਹੀ ਆ ਪੰਦਰਾਂ ਸੌ, ਕਿ ਜਦੋਂ ਤੂੰ ਇਸ ਤਰ੍ਹਾਂ ਵੀ ਨਾ ਮੇਰੀ ਗ- ਗੱਲ ਕਰਦਾ, ਉਹ ਉਹਦੀ ਕਰਦਾ ਵਾ।
ਲੜਦੀਆਂ ਤਾਂ ਤੁਸੀਂ ਅੱਗੇ ਰਹਿੰਦੀਆਂ, ਤੇਰੀ ਅੱਗੇ ਉਹਦੇ ਨਾਲ ਬਣਦੀ ਤੇਰੀ, ਤੂੰ ਤਾਂ ਤਾਈਓ ਜਾ ਕਰਕੇ ਨਾਲ ਲਾਉਣ ਡਈ ਉਹਦਾ।
ਐਵੇਂ ਲਾਉਣ ਡਈ ਆ, ਮੈਂ ਸ਼ਦੈਣ ਹੋ ਗਈ ਆ ਹੈਂ? ਲੈ ਕੇ ਮੈਂ ਆਈ ਆ ਤੇ ਮੈਂ ਕਿਹਾ ਚੱਲ ਮੈਂ ਰੱਖ ਕੇ ਤੇ ਪੱਠੇ ਪਾ ਆਵਾਂ, ਅੜੀਆਂ ਡਈਆਂ ਮਈਆਂ, ਤੇ ਮੈਂ ਇਸ ਤਰ੍ਹਾਂ ਵੀ ਪੱਠੇ ਪਾਉਣ ਚਲ ਗਈ ਆ ਤੇ ਜਾ ਆ ਕੇ ਵੇਖਿਆ ਵਾ ਤੇ ਸਰਾਣੇ ਥੱਲੇ ਹੈ ਨਹੀਂ, ਸੂਈ ਹੋ ਗਈ ਉਹ।
ਉਹ ਐਵੇਂ ਮਾਤਾ ਰੌਲੀ ਨਾ ਪਾਈ ਜਾਇਆ ਕਰ।
ਤੂੰ ਵੀ ਆਹੋ ਰੌਲੀ ਨਾ ਪਾਈ ਜਾਇਆ ਕਰ, ਮੇਰਾ ਦਿਮਾਗ ਤੁਹਾਂ ਫੇਲ ਕਰ ਦਿੱਤਾ ਵਾ।
ਅੱਗੇ ਤੁਸੀਂ ਕਿਸੇ ਨਾ ਕਿਸੇ ਨਾ ਕਿਸੇ ਬੰਨੇ ਤੁਸੀਂ ਦੋਵੇਂ ਨੌ ਸੱਸ ਜਿਹੜੀ ਛੇੜੀ ਛੱਡਦੀਆਂ ਜੀ, ਅੱਜ ਹੋਰ ਹੀ ਨਵਾਂ ਤੁਸੀਂ ਪ- ਤੇ ਕੱਢ ਲਿਆ ਸੱਪ ਕੱਢ ਲਿਆ ਕੀ ਇਹ ਮੇਰੇ ਪੈਸੇ ਕੱਢ ਲਏ ਉਹਨੇ।
ਆਹੋ ਨਹੀਂ, ਮੈਨੂੰ ਇਹ ਦੱਸ ਵੀ ਕੋਈ ਆਂਢ ਗੁਆਂਢ ਆਇਆ ਸਾਡੇ ਘਰ? ਕੌਣ ਆਇਆ ਦੱਸ ਦੇ ਮੈਨੂੰ, ਹੈਂ? ਕੌਣ ਲੈ ਕੇ ਚਲ ਗਿਆ?
ਹੁਣ ਮੈਨੂੰ ਕੀ ਤਾਂ ਕੌਣ ਆਇਆ ਕੌਣ ਨਹੀਂ ਆਇਆ।
ਉਹ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਅੱਜ ਅੱਜ ਨਿੱਕੀ ਚੋਰੀ ਕੀਤੀ, ਪਾ ਕੇ ਵੱਡੀ ਕਰੂ, ਤੇ ਮੈਂ ਫੇਰ ਕਿੱਥੇ ਚਲੀ ਜਾਵਾਂ ਦੱਸ ਦੇ।
ਵੱਡੀ ਤੂੰ ਕਿੱਡਾ ਕੀ ਕੈਂਠਾ ਸਾਂਭ ਕੇ ਬੈਠੀ ਆ।
ਆਹ ਕੈਂਠਾ ਮੈਂ ਕਿੱਥੋਂ ਲਿਆਉਣਾ ਸਾਂਭ ਕੇ, ਸਾਂਭ ਕੇ ਰੱਖਣਾ।
ਆਹ ਵੱਡੀ ਚੋਰੀ ਕਰ ਲੈਣੀ ਆ।
ਅੱਛਾ, ਜਿੰਨੇ ਮਰਜ਼ੀ ਪੰਪ ਚਾੜ ਲਾ, ਇਹਨੇ ਮੇਰੇ ਵੱਲ ਦੀ ਗੱਲ ਕਰਨੀ ਆ। ਮੈਂ ਵੀ ਇਹੋ ਜਿਹਾ ਸਮਝਾਇਆ ਵਾ, ਤੂੰ ਵੀ ਜੋ ਮਰਜ਼ੀ ਕਹਿਣਾ। ਹਾਂ
ਉਹਦੀਆਂ ਹੀ ਤੂੰ ਕਰਦਾ ਰਹਿਣਾ ਫਿਰ।
ਚੱਲ ਮੈਂ ਵੀ ਪੁੱਛਦਾ ਨਾ ਭਲਾ ਕਿੱਥੇ ਆ ਉਹ।
ਆਹ ਕੀ ਪਤਾ ਮੈਨੂੰ ਕਿੱਥੇ ਆ, ਕਿੱਥੇ ਹੋਊ ਬੈਠੀ ਕੇ।
ਮੈਂ ਪੁੱਛਦਾ ਮੈਂ ਭਲਾ ਉਹਨੂੰ। ਇੱਕ ਤਾਂ ਲੈ ਵੀ ਘਰ ਕਿਤੇ ਆਉਣਾ ਨਹੀਂ ਚਾਹੀਦਾ ਬੰਦੇ ਨੂੰ।
ਲੈ ਹਾਂ ਮਾਤਾ, ਤੂੰ ਅੱਜ ਜੋ ਮਰਜ਼ੀ ਕਰ ਲਾ, ਅੱਜ ਤੇ ਰੱਬ ਵੀ ਨੀ ਨਾ ਤੇਰੇ ਵੱਲ ਹੈਗਾ। ਆ ਚੱਲਿਆ ਅੰਦਰ, ਅਹੇ ਮੈਂ ਪੁੱਛਦਾ। ਆ ਜਾ ਆ ਜਾ, ਮੈਂ ਵੀ ਕਿਹੜੀ ਜੋਤੀ ਆ, ਕੱਚੀਆਂ ਗੋਲੀਆਂ ਨੀ ਖੇਡੀਆਂ।
ਜੋਤੀ, ਓ ਜੋਤੀ,
ਹਾਂਜੀ ਹਾਂਜੀ,
ਕੀ ਕਰਨ ਡਈ ਆ?
ਉਹੀ ਜੋ ਕਰੀਦਾ ਕਿ
ਨਹੀਂ ਹੁਣ ਫੇਰ ਤੁਸੀਂ ਕੀ ਨਵਾਂ ਸੱਪ ਕੱਢ ਕੇ ਬਹਿ ਗਈਆਂ ਅੱਜ?
ਹੁਣ ਕੀ ਹੋ ਗਿਆ ਵਾ?
ਕਿ ਮਾਤਾ ਦੀ ਇਹੋ ਨੇ ਪੈਸੇ ਕੱਢ ਲਏ ਆ।
ਕਿਹੜੇ ਪੈਸੇ?
ਕਿ ਕਿਹੜੇ ਪੈਸੇ ਤੈਨੂੰ ਪਤਾ ਹੋਊਗਾ ਜਾਂ ਉਹਨੂੰ ਪਤਾ ਹੋਊਗਾ।
ਓਹੋ, ਉਹ ਤੇ ਮੇਰੇ ਨਾਲ ਵੀ ਲੜਨ ਡਈ ਸੀਗੀ। ਕੀ ਤਾਂ ਹੁਣ ਪੈਨਸ਼ਨ ਦੇ ਪੈਸੇ ਲਿਆ ਕੇ ਉਹਨੇ ਕਿੱਥੇ ਰੱਖੇ ਤੇ ਕਿੱਥੇ ਨਹੀਂ, ਤੇ ਨਾ ਮੇਰਾ ਲਾਈ ਜਾਣ ਡਈ। ਹੁਣ ਮੇਰੇ ਮੈਂ ਦੱਸ ਕੀ ਕਰਾਂ ਵੀ, ਮੈਨੂੰ ਇਹ ਦੱਸ ਦੋ।
ਉਹ ਓਦਾਂ ਜੋਤੀ ਘੱਟ ਮੈਨੂੰ ਪਤਾ ਤੂੰ ਵੀ ਨਹੀਂ ਕਿਤੇ, ਮੈਨੂੰ ਪਤਾ ਕਦੇ ਕਿਤੇ ਤੂੰ ਹੀ ਆ।
ਕੀ ਹੱਦ ਹੀ ਹੋ ਗਈ ਐ।
ਕੀ ਹੱਦ ਹੋ ਗਈ ਆ?
ਮਾਤਾ ਨੇ ਤਾਂ ਮੇਰਾ ਨਾਂ ਲਾਉਣਾ ਲਾਉਣਾ, ਤੁਸੀਂ ਵੀ ਲਾਈ ਜਾਓ। ਆਹੋ ਕੇ ਮੈਂ ਹੋਈ ਇੱਕ ਐ ਘਰ ਚ ਚੋਰ ਰਹਿ ਗਈ ਆ, ਮੈਂ ਹੋਈ ਨੀ ਗੀ ਚੰਗੀ। ਤੁਸੀਂ ਸਾਰੇ ਟੱਬਰ ਬੜਾ ਚੰਗੇ ਜੇ।
ਉਹ ਚੱਲ ਮੈਂ ਜਾਣਾ ਵਾ ਕਿਤੇ, ਤੂੰ ਮੇਰੇ ਲੀੜੇ ਪ੍ਰੈਸ ਕਰ ਦੇ। ਮੈਂ ਮੁੰਡੇ ਦਾ ਫੋਨ ਆਉਣ ਡਿਆ, ਮੈਂ ਜਾਣਾ ਕਿਤੇ।
ਜੇ ਮੈਂ ਏਡੀ ਬੁਰੀ ਲੱਗਦੀ ਆ ਨਾ ਤੇ ਆਪੇ ਕਰ ਲਓ, ਉੱਥੇ ਪਏ ਜੇ ਫਿਰ। ਅਬ ਜੇ ਮੈਂ ਚੰਗੀ ਨੀ ਗੀ ਤੇ ਫਿਰ ਮੈਨੂੰ ਕੀ ਲੋੜ ਪਈ ਤੁਹਾਡਾ ਕੰਮ ਕਰਨ ਦੀ?
ਨਹੀਂ ਕੀ ਚੰਗੀ ਨਹੀਂ ਲੀੜੇ ਹੋਰ ਪ- ਪ- ਤੂੰ ਨਹੀਂ ਪ੍ਰੈਸ ਕਰਨੇ, ਹੋਰ ਕਿਹਨੇ ਕਰਕੇ ਦੇਣੇ?
ਚੱਲ ਠੀਕ ਆ ਬਾਬਾ, ਕਰ ਦਿੰਨੀ ਆ। ਜੋ ਕੱਢ ਕੇ ਤੇ ਲੈ ਆਓ, ਮੇਰੇ ਹੱਥ ਗਿੱਲੇ ਆ, ਜਿਹੜੇ ਪਾਉਣੇ ਕੱਢ ਕੇ ਲੈ ਆਓ, ਮੈਂ ਕਰ ਦਿੰਨੀ ਪ੍ਰੈਸ।
ਕੱਢ ਕੇ ਲੈ ਆਓ, ਮੈਂ ਕਰ ਦਿੰਨੀ ਪ੍ਰੈਸ।
ਜਿਹੜੇ ਪਾਉ- ਜਿਹੜੇ ਮੈਂ ਕੱਢ ਕੇ ਦਵਾਂ ਉਹ ਤੁਹਾਨੂੰ ਫਿਰ ਪਸੰਦ ਵੀ ਨਹੀਂ ਨਾ ਆਉਂਦੇ ਵੀ, ਫਿਰ ਆਖਣਾ ਆਹ ਨਹੀਂ ਆਹ ਪਾਉਣੇ ਸੀ ਮੈਂ ਤੇ ਤੂੰ ਦੂਜੇ ਕਰਤੇ ਪ੍ਰੈਸ।
ਚੱਲ ਕੱਢ ਕੇ ਦਵਾਂ, ਇਹਨਾਂ ਦਾ ਤੇ ਇਹੋ ਹੀ ਕੁਛ ਨਾ ਕੁਛ ਹਾਲ ਰਹਿੰਦਾ ਇਹਨਾਂ ਦਾ। ਜਿਹੜੇ ਪਈਏ ਚੱਲ ਇਹੋ ਪਾ ਲੈਨੇ ਆ, ਕੱਢਦੇ ਆ। ਹੈਂ, ਆਹ ਕਿਹੜੇ ਪੈਸੇ ਆ? ਲੀੜੇ ਤਾਂ ਬਾਅਦ ਚ ਕੱਢਦਾ, ਪੈਸੇ ਕਿੱਥੋਂ ਡਿੱਗੇ ਇੱਥੋਂ? ਆ ਪਏ ਕਿਹੜੇ ਪੈਸੇ ਆਂਦੀ ਇਹ ਮੇਰੇ ਕੋਲ ਪੈਸੇ ਆਹ ਪੰਦਰਾਂ ਸੌ ਰੁਪਈਆ ਵਾ। ਇਹ ਤੇ ਉਹ ਜਿਹੜੇ ਮਾਤਾ ਆਖਣ ਡਈ ਉਹੀ ਹੀ ਪੈਸੇ। ਨਵਾਜ਼ ਮਾਰਾਂ ਇਹਨੂੰ। ਓ ਜੋਤੀ, ਜੋਤੀ,
ਹਾਂਜੀ, ਕੀ ਹੋ ਗਿਆ ਵਾ?
ਆਹ ਪੈਸੇ ਹੁਣ ਤੇਰੇ ਕੋਲ ਕਿੱਥੋਂ ਆਏ? ਕੱਲ ਤਲੇ ਤੂੰ ਮੇਰੇ ਕੋਲ ਪੈਸੇ ਮੰਗਣ ਡਈ ਸੀ।
ਕਿਹੜੇ ਪੈਸੇ ਆਏ ਵਾਲੇ? ਅੱਛਾ, ਆਹ ਪੈਸੇ ਇਹ ਤੇ ਮੇਰੀ ਮੰਮੀ ਨੇ ਦਿੱਤੇ ਸੀਗੇ ਜਿੱਦਣ ਆਈ ਨਹੀਂ ਸੀ ਉਦਣ।
ਉਦਣ ਤਾਂ ਮੰਮੀ ਦੇ ਤੇਰੀ ਨੂੰ ਆਈ ਨੂੰ ਛੇ ਮਹੀਨੇ ਹੋ ਗਿਆ, ਤੇ ਉਹ ਪੈਸੇ ਤੇ ਤੂੰ ਮੇਰੇ ਕੋਲ ਕੱਲ ਮੰਗਣ ਡਈ ਐ, ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ। ਇਹ ਕਿੱਥੋਂ ਨਿਕਲ ਆਏ?
ਓਹੋ, ਉਦੋਂ ਮੈਨੂੰ ਦੇ ਕੇ ਗਈ ਸੀਗੀ, ਆਂਦੀ ਚੱਲ ਮੇਰੀ ਧੀ ਵਰਤ ਲਈ ਕਿਤੇ।
ਤੇ ਵਰਤ ਲਈ ਕਿਤੇ, ਤੇ ਕੱਲ ਕਿਉਂ ਫਿਰ ਮੇਰੇ ਕੋਲ ਮੰਗਣ ਡਈ ਸੀ?
ਇਹ ਮੈਂ ਕਿਹਾ ਚੱਲ ਮੈਂ ਸੂਟ ਸਾਟ ਲੈ ਲੈ ਆਉਂਗੀ, ਤੇ ਮੈਂ ਤਾਂ ਕਰਕੇ ਉਦੋਂ ਥੋੜੇ ਚਾਹੀਦੇ ਸੀਗੇ, ਤੇ ਤੇ ਮੈਂ ਤਾਂ ਕਰਕੇ ਸਾਂਭ ਕੇ ਰੱਖੇ। ਤੁਸੀਂ ਕੀ ਮੇਰੇ ਤੇ ਸ਼ੱਕ ਕਰੀ ਜਾਣ ਡੇ ਜੇ?
ਇਹ ਪੈਸੇ ਆ ਮਾਤਾ ਦੇ ਜਿਹੜੇ ਤੂੰ ਉਹਦੇ ਕੱਢੇ, ਮੈਨੂੰ ਪਤਾ ਵਾ।
ਤੁਹਾਨੂੰ ਕਿੱਦਾਂ ਪਤਾ?
ਪੰਦਰਾਂ ਸੌ ਰੁਪਈਆ ਪੂਰਾ ਜਿਹੜਾ ਮਾਤਾ ਆਖਣ ਡਈ ਸੀ।
ਮੰਮੀ ਮੈਨੂੰ ਦੋ ਹਜ਼ਾਰ ਰੁਪਇਆ ਦੇ ਕੇ ਗਈ ਸੀਗੀ ਤੇ ਵਿੱਚੋਂ ਪੰਜ ਸੌ ਰੁਪਇਆ ਮੈਂ ਵਰਤ ਲਿਆ ਵਾ।
ਕਿੱਥੇ ਵਰਤਿਆ? ਜਦੋਂ ਕਿਤੇ ਤੂੰ ਜਾਨੀ ਨਾਲ ਤੇਰੇ ਮੈਂ ਜਾਂਦਾ, ਤੇਰਾ ਪ- ਇਹ ਖਰਚਾ ਤੇ ਤੂੰ ਇਹ ਆਪਣੇ ਕੋਲੋਂ ਇੱਕ ਨਹੀਂ ਕਰਦੀ।
ਲੈ ਦੱਸ, ਨਿਆਣਿਆਂ ਨਾਲ ਹੁਣ ਸੌ ਚੀਜ਼ਾਂ ਕੋਈ ਨਿਆਣਾ ਮੰਗ, ਤੁਹਾਨੂੰ ਪਤਾ ਵਾ ਵੀ ਨਹੀਂ ਵਰਤਿਆ।
ਵਰਤਿਆ ਤੂੰ ਕਿੱਥੇ ਦੱਸ? ਜਦੋਂ ਕਿਤੇ ਨਿਆਣੇ ਸਕੂਲੇ ਲੋੜ ਪੈਂਦੀ, ਉਹ ਤੂੰ ਮੇਰੇ ਮੇਰੇ ਬੁੜੀਏ ਚੋਂ ਕੱਢ ਕੇ ਦਿੰਦੀ ਇਹਨਾਂ ਨੂੰ।
ਸਕੂਲੇ ਤੇ ਉਸ ਤਰ੍ਹਾਂ ਕਿਤੇ ਨਿਆਣੇ ਮੇਰੇ ਨਾਲ ਜਾਂਦੇ ਆ ਤੇ ਕੋਈ ਖਾਣ ਪੀਣ ਨੂੰ ਕੁਛ ਨਾ ਕੁਛ ਮੰਗਦੇ ਹੀ ਨਹੀਂਗੇ।
ਕਿੱਦਣ ਮਹੀਨਾ ਤੋਂ ਹੋ ਚੱਲਿਆ ਆਪਾਂ ਕਿਤੇ ਗਏ ਨਹੀਂ।
ਤੇ ਚੱਲ ਮੈਂ ਵਰਤ ਲਿਆ ਤਾਂ ਵਰਤ ਲਿਆ।
ਵਰਤ ਲਿਆ ਤਾਂ ਵਰਤ ਲਿਆ, ਤੇ ਵੀ ਦੱਸ ਨਾ ਕਿੱਥੇ ਵਰਤਿਆ।
ਤੇ ਮੈਂ ਜੇ ਚੱਲ ਜੇ ਚੱਲ ਠੀਕ ਆ, ਤੁਹਾਨੂੰ ਨਹੀਂ ਯਕੀਨ ਆਉਂਦਾ, ਲਿਆ ਮੈਂ ਆਪਣੀ ਮੰਮੀ ਨਾਲ ਗੱਲ ਕਰਾ ਦਿੰਨੀ ਤੁਹਾਡੀ।
ਆਲਾ ਪੁੱਛ।
ਐ ਵੇਲੇ ਅਗਲਿਆਂ ਦਾ ਧਾਰਾਂ ਡੋਕਿਆਂ ਦਾ ਕੰਮ ਹੁੰਦਾ।
ਉਹਨਾਂ ਕੋਲ ਤਾਂ ਡੰਗਰ ਕੋਈ ਨਹੀਂ ਹੈਗਾ।
ਹੈਗਾ, ਹੱਦ ਹੀ ਹੋ ਗਈ ਤੁਹਾਡੇ ਵਾਲੀ।
ਨਹੀਂ, ਉਹਦਾ ਦੁੱਧ ਮੁੱਲ ਲੈਣ ਦੇ ਤੇ ਉਹਨਾਂ ਧਾਰ ਕਿਹਦੀ ਕੱਢਣੀ, ਬੱਕਰੀਆਂ ਦੀ?
ਨਾ ਆਹ ਗੱਲ ਤੁਸੀਂ ਬੜੀ ਕਰਤੀ ਬੱਕਰੀਆਂ ਵਾਲੀ। ਤੁਹਾਨੂੰ ਕੀ ਲੱਗਦਾ ਤੁਹਾਡੇ ਕੱਲਿਆਂ ਦੇ ਘਰ ਡੰਗਰ ਹੈਗੇ ਆ?
ਤੇ ਲੈ ਤੇ ਮੈਨੂੰ ਪਤਾ ਨਹੀਂ ਮੇਰੇ ਸਹੁਰੇ ਕੋਲ ਡੰਗਰ ਹੈਗਾ ਕੋਈ ਕਿ ਨਹੀਂ ਹੈਗਾ।
ਜਦੋਂ ਤੁਸੀਂ ਕਹਿਣ ਦੇ ਵੀ ਛੇ ਮਹੀਨੇ ਹੋ ਗਏ ਉਹ ਆਏ ਨਹੀਂ, ਡੰਗਰ ਤੇ ਇੱਕ ਦਿਨ ਚ ਲੈ ਆਈਦਾ।
ਇੱਕ ਦਿਨ ਚ ਲਿਆਇਆ ਤੇ ਉਹਨਾਂ ਨੇ ਪੱਠੇ ਦੂਜੇ ਕੋਠੇ ਤੇ ਬੀਜ ਲਏ।
ਨਾ ਕੋਠੇ ਤੇ ਪੱਠੇ ਬੀਜ ਲਏ, ਉਹਨਾਂ ਦੀ ਤੇ ਪੈਲੀ ਬੰਨਾ ਹੈ ਹੀ ਨੀ ਗੇ।
ਨਾ ਕਿ ਉਹਨਾਂ ਨੇ ਤੂੜੀ ਨਾ ਕਿ ਤੰਦ, ਤੇ ਉਹਨਾਂ ਨੇ ਆਹ ਦੂਜਾ ਜੀ ਪ- ਡੰਗਰ ਲਿਆਣ ਕੇ ਤੇ ਪੱਠੇ ਕੋਠੇ ਤੇ ਬੀਜ ਲਏ, ਤੇ ਆਹ ਮਹੀਨਾ ਤਾਂ ਹੋ ਗਿਆ ਤੇਰੇ ਮੀਂਹ ਨਹੀਂ ਹਟਣ ਡਿਆ ਤੇ ਪੱਠੇ ਉਹਨਾਂ ਨੇ ਕਿੱਥੇ ਬੀਜ ਲਏ ਨਾਲੇ?
ਉਹ ਤੁਹਾਡੇ ਵਾਂਗੂ ਨੀ ਗੇ। ਅਗਲਿਆਂ ਨੇ ਉਹ ਚੋਕਰ ਦੇ ਬੋਰੇ ਸ ਉਹ ਚੀਜ਼ਾਂ ਲਿਆ ਲਿਆ ਰੱਖੀਆਂ ਵਾ।
ਆਹੋ, ਤੁਹਾਡੇ ਵਾਂਗੂ ਨਹੀਂ ਗੇ। ਤੂੰ ਆ ਆ ਇੱਧਰ ਪੈਸੇ ਫੜਾ ਇੱਧਰ, ਤੇ ਇਹ ਨਾਲੇ ਮੈਨੂੰ ਬੰਦਿਆਂ ਵਾਂਗੂ ਦੱਸ ਕਿ ਇਹ ਪੈਸੇ ਤੇਰੇ ਕੋਲ ਆਏ ਕਿੱਥੋਂ, ਖਲੋ ਜਾ। ਤੂੰ ਤੂੰ ਦੱਸ। ਨਹੀਂ ਮੈਂ ਛੱਤਰ ਪਰੇ ਏਦਾਂ ਨਹੀਂ ਕਰਨੀ ਤੈਨੂੰ ਜਿਹੜਾ ਤੂੰ ਯਾਦ ਅੱਜ ਤੇ ਤੂੰ ਹੁਣ ਮਾਤਾ ਦੇ ਪੈਸੇ, ਕੱਲ ਨੂੰ ਕਿ ਇੱਥੇ ਕਿਤੇ ਜਿੰਸ ਦੇ ਪੈਸੇ ਲਿਆਣ ਕੇ ਉਹ ਤੂੰ ਕੱਢ ਕੇ ਆਖੇਂਗੀ ਮੇਰੀ ਮਾਂ ਦੇ ਕੇ ਗਈ ਆ।
ਆਹ
ਹੈਂ?
ਉੱਤੇ ਨਹੀਂ ਤੁਸੀਂ ਫਿੰਗਰਪ੍ਰਿੰਟ ਵੇਖ ਲਏ ਵੀ ਉੱਤੇ ਮਾਤਾ ਦੇ ਪੈਸੇ ਆ।
ਨਹੀਂ, ਕੱਲ ਨੂੰ ਤੂੰ ਕਿਤੇ ਇੱਥੇ ਕਿਤੇ ਪ- ਪੈਸੇ ਪਏ ਰਹਿੰਦੇ ਲਿਆਣ ਕੇ ਰੱਖਦਾ ਮੈਂ ਘਰ, ਕਿਤੇ ਫਸਲ ਤੇ ਕਿਤੇ ਕਿਸੇ ਨੂੰ ਦੇਣੇ ਹੋਣ, ਉਹ ਤੂੰ ਕੱਢ ਕੇ ਆਖੇਂਗੀ ਮੇਰੀ ਮਾਂ ਦੇ ਕੇ ਗਈ ਆ।
ਜਦੋਂ ਮੈਂ ਆਖਣ ਡਈ ਵੀ ਮੇਰੀ ਆਏ ਆਏ
ਤੂੰ ਤੂੰ ਦੱਸ ਦੇ, ਨਹੀਂ ਤਾਂ ਆਵਾਜ਼ਾਂ ਨਹੀਂ ਇਧਰੋਂ ਤੇਰੇ।
ਹਾਏ ਮੇਰੀ ਬਾਂਹ, ਹਾਏ ਉਹ ਮੇਰੀ ਬਾਂਹ ਛੱਡ ਦੋ, ਬਾਂਹ ਛੱਡੋ ਪਹਿਲਾਂ।
ਪਹਿਲਾਂ ਦੱਸ ਪੈਸੇ ਕਿੱਥੋਂ ਆਏ?
ਮੈਂ ਆਖਣ ਤੇ ਡਈ।
ਦੱਸ ਦੱਸ।
ਮੈਂ ਆਖਣ ਤੇ ਡਈ ਆ।
ਬੀਬੀ ਦੇ ਕੱਢੇ ਨਾ?
ਨਹੀਂ।
ਨਹੀਂ ਕੱਢੇ?
ਨਹੀਂ।
ਚੱਲ ਹੁਣ ਏਦਾਂ ਕਰ, ਇਹੋ ਪੰਦਰਾਂ ਸੌ ਰੁਪਏ ਏਦਾਂ ਫੜਦੇ ਆ, ਚੱਲ ਅ, ਬਹਿ ਮੋਟਰਸਾਈਕਲ ਤੇ ਚੱਲੀਏ ਤੇਰੀ ਮਾਂ ਕੋਲ।
ਹੁਣ ਅੱਧੀ ਰਾਤ ਜਾਂਦੇ ਸ- ਚਾ- ਤੁਹਾਨੂੰ ਚੰਗੇ ਲੱਗਦੇ ਤੁਸੀਂ?
ਕੋਈ ਨੀ, ਅੱਧੀ ਰਾਤ ਨੂੰ ਕੀ ਆ, ਗੱਡੀ ਤੇ ਚੱਲ ਜਾਂਦੇ, ਸਵੇਰੇ ਆ ਜਾਂਗੇ।
ਨਿਆਣੇ?
ਨਿਆਣੇ ਨਾਲ ਲੈ ਇੰਨੇ ਆ।
ਨਹੀਂ, ਤੂੰ ਸਵੇਰੇ ਚੱਲ ਜਾਂਗੇ।
ਤੂੰ ਦੱਸ ਕੀ ਪੈਸੇ ਤੇਰੇ ਆ ਜਾਂ ਮਾਤਾ ਦੇ?
ਮੇਰੇ ਆ।
ਹਲੇ ਨਹੀਂ ਨਾ ਮੰਨਣ ਡਈ ਤੂੰ। ਮੈਂ ਚਪੇੜ ਮਾਰ ਕੇ ਮੂੰਹ ਤੇਰਾ ਦੂਜੇ ਬੰਨੇ ਲਾ ਦੇਣਾ ਈ।
ਛੱਡੋ ਮੈਨੂੰ ਪਹਿਲਾਂ।
ਕਿੱਧਰ ਚੱਲੀ ਆ?
ਆ ਮੈਂ ਭਾਂਡੇ ਮਾਂਜਣ ਨਹੀਂ ਆ।
ਤੂੰ ਜਿਹੜਾ ਮੈਂ ਤੈਨੂੰ ਗੱਲ ਪੁੱਛਣ ਡਿਆ ਉਹ ਦੱਸ।
ਹੱਦ ਹੋ ਗਈ, ਕੰਮ ਦਾ ਵੇਲਾ ਵਾ ਤੇ ਹੋਰ ਹੀ ਪਖੰਡ ਜੇ ਕਰੀ ਜਾਂਦਾ।
ਉਹ ਤੂੰ ਮੈਨੂੰ ਮੈਂ ਤਾਂ ਛੱਤਰ ਫੇਰ ਦੇਣਾ ਤੈਨੂੰ ਨਹੀਂ ਤੇ।
ਛੱਡ ਮੇਰੀ ਬਾਂਹ। ਚੱਲ ਤੂੰ ਪੈਸਿਆਂ ਦੀ ਵਾ- ਜਾਂ ਚੱਲ ਠੀਕ ਆ, ਦੇ ਦੇ ਬੀਬੀ ਨੂੰ, ਮੈਂ ਨੀ ਰੱਖਦੀ ਪੈਸੇ। ਆਪ ਤੁਹਾਡੇ ਕੋਲ ਇੰਨੇ ਇੰਨੇ ਪੈਸੇ ਹੁੰਦੇ, ਮੈਂ ਨੀ ਕਦੀ ਪੁੱਛਿਆ ਕਿੱਥੋਂ ਆਏ ਕਿੱਥੋਂ ਗਏ।
ਤੂੰ ਹੁਣ ਮੈਨੂੰ ਤਾਂ ਪਤਾ ਮੈਂ ਕਿਤੇ ਪ- ਮੈਂ ਤਾਂ ਪ- ਕਰਦਾ ਫਸਲਵਾੜੀ ਕਰਦਾ ਕੰਮਕਾਰ, ਕਈ ਕ ਹੁੰਦੇ ਆ, ਕਿਤੇ ਕਿਸੇ ਕੋਲ ਲਿਆਣੇ ਹੁੰਦੇ, ਕਿਹਨੂੰ ਦੇਣੇ ਹੁੰਦੇ ਪੈਸੇ।
ਛੱਡੋ ਮੈਨੂੰ।
ਮਾਤਾ ਦੇ ਹੀ ਆ ਨਾ ਪੈਸੇ?
ਤੇ ਤੁਸੀਂ ਦੇਣੇ ਆ ਉਹਨੂੰ ਤੇ ਦੇ ਦਿਓ, ਮੈਨੂੰ ਪਤਾ ਉਹਨੇ ਤੁਹਾਡੇ ਕੰਨ ਭਰੇ ਆ।
ਮਾਤਾ ਨੇ ਮੇਰਾ ਕੋਈ ਨਹੀਂ ਕੰਨ ਭਰਿਆ। ਜੇ ਤੇ ਤੇਰੇ ਕੋਲ ਤੇਰੀ ਮਾਂ ਦੇ ਪੈਸੇ ਤੇ ਮੈਂ ਹੁਣੇ ਤਿਆਰ ਹੋ ਤੇ ਚੱਲੀਏ, ਉਹਨੂੰ ਉੱਥੇ ਨਾਲੇ ਉਹ ਰਾਤ ਰਹਿਵਾਂਗੇ, ਨਾਲੇ ਉਹਨੂੰ ਪੁ- ਪੁੱਛਾਵਾਂਗੇ।
ਅੱਗੇ ਨਾ ਰਾਤ ਰਹਿਣ ਗਏ, ਛੇ ਮਹੀਨੇ ਹੋ ਗਏ।
ਹੁਣ ਅੱਜ ਰਾਤ ਦਾ ਚੇਤਾ ਆ ਗਿਆ ਤੁਹਾਨੂੰ।
ਮਾਤਾ ਦੇ ਪੈਸੇ ਕੱਢ ਕੇ ਨਹੀਂ, ਅੱਜ ਤੇ ਤੂੰ ਕਿਵੇਂ ਥੋੜੇ ਕੱਢੇ, ਕੱਲ ਨੂੰ ਕਿਤੇ ਜ਼ਿਆਦੇ ਕੱਢ ਕੇ ਆਖੇਂਗੀ ਕਿ ਮੈਂ ਮੇਰੇ ਮੇ- ਮੇਰੇ ਮੇਰੇ ਆ।
ਛੱਡੋ ਮੈਨੂੰ ਵੀ, ਝੂਠਾ ਨਾ ਲਾਈ ਜਾਣਗੇ।
ਅੱਗੇ ਕੀਤਾ ਕਿੰਨੇ ਕੁ ਟੰਕੇ ਲਾ ਲਾ ਕੇ ਬਾਅਦ ਵਿੱਚ ਤੂੰ ਆਖੇਂਗੀ ਮੇਰੀ ਇਹ ਮਾਂ ਅੱਗੇ ਵੀ ਕਈ ਚੀਜ਼ਾਂ ਲਿਆਂਦੀ ਹੈ, ਮੇਰੀ ਮਾਂ ਦੇ ਗਈ, ਮਾਂ ਦੇ ਗਈ। ਕਿੰਨੇ ਕੋ ਤੇਰੀ ਮਾਂ ਤਾਲਾ ਜਿਹੜੇ ਸਾਨੂੰ ਦੇ ਕੇ ਜਾਂਦੀ ਆ।
ਚੱਲ ਠੀਕ ਆ, ਉਹ ਨੀ ਕੁਛ ਦੇ ਕੇ ਜਾਂਦੇ।
ਹੈਂ, ਐਦਾਂ ਹੀ ਟੰਕੇ ਲਾ ਲਾ ਕੇ ਕਿਤੇ ਕੱਢ ਲੈਂਦੀ ਹੋਏਗੀ ਕਦੇ।
ਇੱਕ ਪੰਦਰਾਂ ਸੌ ਰੁਪਏ ਬਦਲੇ ਤੇ ਮੇਰੀ ਬਾਂਹ ਤੋੜ ਦੋ ਫਿਰ।
ਨਹੀਂ, ਪੰਦਰਾਂ ਸੌ ਰੁਪਈਆ ਨਹੀਂ, ਇਹ ਗੱਲ ਭਾਵੇਂ ਸੌ ਰੁਪਈਏ ਦੀ ਵੀ ਨਾ ਹੋਵੇ।
ਚੱਲ ਦੇ ਦੋ ਬੀਬੀ ਨੂੰ ਬਸ। ਇਹੋ ਹੀ ਆ ਨਾ ਵੀ ਉਹ ਉਹਦੇ ਪੈਸੇ ਚੋਰੀ ਹੋਏ ਤੇ ਅੱਜ ਮੇਰਾ ਨਾਂ ਲਾਈ ਜਾਓ।
ਉਹਦੇ ਪੈਸੇ ਚੋਰੀ ਹੋਏ ਆ।
ਹੁਣ ਤੇ ਮੇਰਾ ਗੋਟੀ ਤੋੜ ਦਿੱਤਾ ਵਾ।
ਕੋਈ ਨਹੀਂ, ਹੁਣ ਤਾਂ ਨਹੀਂ ਨਾ ਜਾਣਾ, ਸਵੇਰੇ ਤਿਆਰ ਹੋਈ ਤੇ ਤੇਰੀ ਮਾਂ ਕੋ ਪੁੱਛ ਕੇ ਆਵਾਂਗੇ, ਨਾਲੇ ਉੱਥੇ ਤੈਨੂੰ ਖੜੂੰਗਾ ਤੈਨੂੰ। ਆ ਮਾਰ ਮਾਰ ਕੇ ਤੇਰੇ ਤੇ ਵੇਖੀ ਤੇਰਾ ਕਿਤੇ ਧੂੰ ਕੱਢਦਾ ਤੇਰਾ। ਸਵੇਰੇ ਹੁਣ ਹੋ ਜੀ ਤਿਆਰ ਨਾਲੇ।
ਹਾਏ ਰੱਬਾ, ਆਹ ਤਾਂ ਨਵਾਂ ਹੀ ਸਿਆਪਾ ਪੈ ਗਿਆ। ਆਹ ਤੇ ਜੋਤੀ, ਉਹ ਵਾਲੀ ਕਹਾਵਤ ਕੀ ਕਹਿੰਦੇ ਸੀ ਕਿ ਚੰਦ ਪਲ ਦੀ ਖੁਸ਼ੀ ਹੈ, ਤੇ ਉਹ ਵਾਲਾ ਹਿਸਾਬ ਹੋਇਆ। ਚੋਰੀ ਵੀ ਕੀਤੀ ਤੇ ਨਾ ਵੀ ਕੀਤੀ, ਇੱਕ ਬਰਾਬਰ ਹੀ ਹੋ ਗਿਆ ਸਾਰਾ ਕੰਮ। ਮੇਰਾ ਵੀ ਦਿਮਾਗ ਪੁੱਠਾ ਵੀ ਮੈਂ ਉਹਨੂੰ ਕੱਪੜੇ ਕੱਢਣ ਭੇਜ ਦਿੱਤਾ, ਅੱਗਿਓਂ ਨੀ ਪਿੱਛੋਂ ਨੀ। ਮੈਂ ਸਗੋਂ ਆਪ ਹੀ ਕੱਢ ਲੈਣੇ ਸੀਗੇ। ਮੈਂ ਵੀ ਚੰਗੀ, ਮੈਂ ਵੀ ਮਾਤਾ ਵਾਲੀ ਕੀਤੀ, ਉਹ ਸਿਰਹਾਣੇ ਥੱਲੇ ਰੱਖ ਗਈ ਤੇ ਮੈਂ ਕੱਪੜਿਆਂ 'ਚ ਲੁਕਾ ਗਈ। ਚੰਗੀ ਹੁੰਦੀ ਤੇ ਹੋਰ ਕਿਤੇ ਲੁਕਾ ਜਾਣੇ ਸੀ ਜਿੰਦੇ ਅੰਦਰ। ਨਾਲੇ ਤੇ ਬਾਂਹ ਤੜਾਈ ਤੇ ਨਾਲੇ ਸਵੇਰੇ ਪਤਾ ਨੀ ਹੁਣ ਕੀ ਬਣਨਾ ਵਾ।